ਫਿਰ ਪੱਚੀ ਦੀ ਵੀ ਨਹੀਂ, ਇੱਕੋ ਹੀ ਦੱਸ ਦੇ ਕਿੰਨੇ ਦੀ ਵੇਚਣੀ।
ਦੇਖੋ, ਸਤਾਰਾਂ ਤੋਂ ਲੱਗਿਆ ਲੱਗ ਗਿਆ।
आठ हजार का तो बच्चा इसके नीचे आ ਜਾ। ਸਾਰੀਆਂ ਗੱਲਾਂ ਛੱਡ, ਅਠਾਰਾਂ ਹਜ਼ਾਰ ਦੀ ਬੱਕਰੀ ਵੇਚ ਦੇਣਾ ਤੇਰੀ। ਤੇ ਕੱਦ ਨੂੰ ਨਾ ਦੇਖ, ਜਾਤ ਨਸਲ ਦੇਖ।
ਹੱਲੇ ਵੀ ਦੇਖ ਭਾਂਡਾ ਕਿਆ ਕਹਿੰਦਾ।
ਦੇਣੀ ਹੈ ਦੇਈ, ਨਹੀਂ ਦੇਣੀ ਜਮੀ ਨਾ ਦੇਈ। ਉੱਨੀ ਹਜ਼ਾਰ ਦੀ ਬੱਕਰੀ ਹੋ ਗਈ। ਚੱਲ, ਛੱਡ, ਕੋਈ ਬਾਈ ਦੀ ਨਹੀਂ, ਕੋਈ ਤੇਈ ਦੀ ਨਹੀਂ, ਪੂਰੀ ਵੀਹ ਹਜ਼ਾਰ ਦੀ ਬੱਕਰੀ ਮੁੱਕ ਗਈ।
ਜਾਂ ਇੱਕੀ ਹਜ਼ਾਰ ਦੀ ਬੱਕਰੀ ਦਊਗਾ ਰਾਜੂ
ਓਏ ਕੋਈ ਤੂੰ ਪਰੇ ਹੋ ਦਫਾ ਹੋ, ਬੱਕਰਾ ਲਿਆ ਯਾਰ, ਪੱਕਾ ਨਿਸ਼ਾਨਾ ਲਾਤਾ, ਐਡੀ ਵੀ ਉਹ ਨਹੀਂ ਹੈਗੀ ਮੇਰੇ।
ਬੱਕਰੀ ਦੇ।
ਇਹਨੇ ਸਹੁੰ ਖਾ ਲਈ, ਪਰ ਆਪਾਂ ਨਹੀਂ ਖਾਂਦੇ, ਉਹ ਨਹੀਂ ਦੇਣਗੇ, ਪੰਜ ਸੌ ਮੈਂ ਹੋਰ ਦਊਂ। ਸਾਡੇ ਵੀਹ ਦੀ ਹੋ ਗਈ। ਅੱਛਾ ਅੱਛਾ ਹੈ।
ਹਾਂ, ਕਾਲਾ ਬੱਚਾ ਉਹ।
छोटी है।
ਛੋਟੀ ਨੂੰ ਕੀ ਹੈ, ਜਿਹੜੀਆਂ ਦਾ ਬੱਕਰੀਆਂ ਆਰਾਮ ਖਾਸੀ ਨੇ।
ਆਣ ਦੀ ਕਿੱਦਾਂ ਲੱਗਿਆ?
ਛੋਟੀ ਛੋਟੀ ਤਾਂ ਨਹੀਂ ਹੈਗੀ, ਵਧੀਆ ਬੱਕਰੀ ਹੈ, ਨਵੀਂ ਹੈ, ਦੂਏ ਸੂਏ ਹੈ, ਕੋਈ ਬੁੜੀ ਨਹੀਂ ਹੈਗੀ,
ਹਾਂ, ਨਮੂ ਘੱਟ।
वो मैंने कहा बुढ़ी है, मैं बुढ़ी कहाँ?
ਜਵਾਨ ਹੈ। ਉਹਦੇ ਬੱਕਰਾ ਦੇਖ ਕਿਵੇਂ ਬੁੜਕਦਾ ਹੈ।
ਇਹਦਾ ਸਾਲਾ ਹੁਣ
ਇਹ ਹਲਾਇਆ ਬਾਈ।
ਆਦੇ ਆਪਣੇ ਬੰਦਿਆਂ ਨੂੰ
ਬੱਸਾਂ ਲੱਗਿਆ ਹੋਈ ਹੈ,
ਨਾ ਨਾ, ਇਹਦਾ ਲਾਊਗੀ, ਇਹਦਾ ਹੀ ਹੈ।
ਬਸ ਕਾਹਨੂੰ ਖਰਾਬ ਕਰਾਉਣੀ ਹੈ
ਆ ਰੋਕ ਲਾ, ਰੋਕ ਲਾ।
मैं पहले पहले पहले
ਬਸ ਉੱਤੋਂ। ਓ ਨਾ, ਜੇ ਨਾ ਸੌਦਾ ਹੋਇਆ ਅਗਲੇ ਦੀ ਬੱਕਰੀ ਖਰਾਬ ਕਰ ਦੇਗਾ। ਜੇ ਸੌਦਾ ਨਾ ਬਣਿਆ ਅਗਲਾ ਕਹਿੰਦਾ ਮੇਰੀ ਬੱਕਰੀ ਖਰਾਬ ਕਰਾਤੀ।
अरे
ਕੱਚਾ ਕੰਮ ਕਿਉਂ ਕਰੀਏ, ਛਿੱਤਰ ਖਾਣੇ ਨੇ ਅਗਲੇ ਤੋਂ। ਹਾਂ, ਸਹੀ ਦੱਸ ਦੋ ਯਾਰ ਕਿੰਨੇ।
हाँ।
ਤੂੰ ਆਗੇ ਟੱਪਿਆ
ਆ ਜਾ ਬਾਬਾ, ਸਹੀ ਦੇ।
कितना?
ਮਾਰਦੇ ਜਾਲ।
ਪੱਚੀ ਹਜ਼ਾਰ ਮੰਗ ਰਹੇ ਹੈ। ਸਾਈ ਦਿਓ ਯਾਰ, ਸਾਈ ਦਿਓ, ਚੰਗੀ ਬੱਕਰੀ ਹੈ।
ਆ ਜਾ ਰਾਜੂ, ਟੱਪਿਆ ਰੱਸੀ।
ਅੱਛਾ ਲੈ ਭਾਈ,
ਮੇਰੇ ਪਾਲੂ ਦੇ ਭਾਈ ਆਲਾ ਫੜਾ ਕੋਈ।
ਆ ਜਾ ਯਾਰ, ਕੋਈ ਨਾ, ਬਾਹਰ ਜਾ ਦੇ ਯਾਰ।
ਉਹ ਦਿੰਦੇ ਨੇ ਭਾਈ ਪੰਦਰਾਂ ਹਜ਼ਾਰ।
ਆਹ ਚਲੋ, ਐਂ ਤਾਂ ਕੁਛ ਲਾਈ ਜਾਂਦੇ ਭਾਈ।
ਲਓ,
ਐਂ ਤਾਂ ਚਾਹੇ ਬਾਰਾਂ ਹਜ਼ਾਰ ਦਾ।
ਪੰਦਰਾਂ ਕਹਿੰਦੇ ਨੇ।
ਪੰਦਰਾਂ ਦੀ ਹੈਗੀ।
ਨਹੀਂ, ਮੈਂ ਨਹੀਂ ਕਹਿੰਦਾ, ਮੇਰੇ ਤੇ ਗੁੱਸਾ ਨਾ ਕਰ। ਉਹ ਕਹਿੰਦੇ ਨੇ, ਮੈਂ ਨਹੀਂ ਕਿਹਾ।
ਨਾ ਕੋਈ ਨਾ ਕੋਈ ਕੋਈ ਨਹੀਂ ਕਰਦਾ।
ਫਿਰ ਪੱਚੀ ਦੀ ਵੀ ਨਹੀਂ, ਇੱਕੋ ਹੀ ਦੱਸ ਦੇ ਕਿੰਨੇ ਦੀ ਵੇਚਣੀ।
ਦੇਖੋ, ਸਤਾਰਾਂ ਤੋਂ ਲੱਗਿਆ ਲੱਗ ਗਿਆ।
ਸਤਾਰਾਂ ਲੱਗ ਗਿਆ, ਇਮਾਨਦਾਰੀ ਹੈ।
ਹਾਂ, ਸਤਾਰਾਂ ਲੱਗ। ਇਮਾਨਦਾਰੀ ਆ ਯਾਰ, ਮਾਲ ਚ ਬੈਠੇ ਆ।
ਚਲ ਮਾਲ ਚ ਬੈਠੇ, ਬੱਕਰੀ ਤੇਰੀ ਵੇਚਦਾ, ਨਾਲ ਲੈ ਫੜ ਸਾਈ ਕਰ।
ਖਰਾਬ ਕਰੀ ਜਾਂਦਾ। ਤੂੰ ਤੂੰ ਮਾੜਾ ਮੋਟਾ ਕੋਈ ਬੰਦਿਆਂ ਦੀ ਗੱਲ ਕਰ ਬੇਟਾ, ਦਿਮਾਗ ਤੇ ਕੰਮ ਲੈ।
ਫੜ ਬਈ ਓਏ।
ਲਾਉਣੇ ਵਾਲਾ ਤਾਂ ਪੰਜ ਰੁਪਏ ਲਾ ਕੇ ਜਾਂਦਾ ਤੇ ਤੈਨੂੰ ਪਤਾ ਤੈਨੂੰ ਘੋਪੜ ਦਾ ਗੱਲ ਹੁੰਦਾ। ਹਾਂ, ਤੂੰ ਬਕੌਟ ਮਾਰੀ ਜਾਂਦਾ ਬੇਟਾ, ਇਹ ਦਿਮਾਗ ਨਹੀਂ ਹੈਗਾ ਕਿੱਥੇ ਘਟਿਆ ਸਾਲਾ।
ਨੰਗਾ ਕਰਦੇ ਹੋ ਸੌਦਾ ਆਪੇ।
ਤੂੰ ਚੁੱਪ ਕਰਕੇ ਬੈਠ, ਜੇ ਮੈਨੂੰ ਬਿਠਾਣਾ ਤਾਂ ਫਿਰ ਚੁੱਪ ਕਰਕੇ ਬੰਦ ਕਰ ਜੀਭ ਨੂੰ। ਬੰਦਿਆਂ ਵਾਂਗੂ ਬੱਕਰੀ ਪੇਸ਼ ਕਰਕੇ।
ਰਾਜੂ ਜੋ ਇਹਨਾਂ ਕਰਦਾ ਕਰਦਾ ਦੋ ਹਜ਼ਾਰ ਹੋਰ ਘੱਟ ਦੇ ਦੇ। ਤੇਈ ਦੀ ਬੱਕਰੀ ਵਾਲਾ।
ਅੱਛਾ।
ਬੱਕਰੀ ਨਹੀਂ ਕੱਚੀ ਹੈਗੀ, ਹੋਰ ਜਿੰਨੇ ਦੀ ਹੈਗੀ ਪੱਕੀ ਤੂੰ ਮੰਗੀ।
ਪੱਕੀ ਮੰਗਾ?
ਪੱਕੀ ਮੰਗੀ, ਕੱਚੀ ਨਾ ਮੰਗੀ।
ਕਰਾਂ ਬਾਈ ਜਾਨ।
क्या बोलता है?
दो हजार कम हो गया वो बंदा पच्चीस से।
नहीं नहीं, उसको खर्चा भी आता है।
वो खर्चा आता, फिर हम तो नहीं ली तेई की, तो हमने भी नहीं ली ना। कुछ करें हम हैं?
क्या करा बच्चों?
बाबा आठ हजार का तो बच्चा इसके नीचे आ जा। बच्चा बहुत सोहना है, दूध पूरा पिया है, बच्चा पलिया पिया है।
ਬੱਚਾ ਸੋਹਣਾ ਹੈ।
ਹਾਂ, ਉਰੇ ਆ, ਖੜਾ ਹੋ। ਇਹਦੇ ਨਾਲ ਨਹੀਂ ਬਣਦਾ, ਇਹ ਤਾਂ ਕਰਦਾ ਕੱਚੀਆਂ ਗੱਲਾਂ। ਕਿਉਂ ਜਿਹੜਾ ਮੰਡੀ ਦੇ ਵਿੱਚ ਕਦੇ ਬੰਦਾ ਨਹੀਂ ਨਾ, ਉਹਨੂੰ ਸੌਦਾ ਕਰਨ ਦਾ ਪਤਾ ਨਹੀਂ, ਨਾ ਲੈਣ ਦਾ ਪਤਾ ਨਾ ਦੇਣ ਦਾ ਪਤਾ। ਸਾਰੀਆਂ ਗੱਲਾਂ ਛੱਡ, ਅਠਾਰਾਂ ਹਜ਼ਾਰ ਦੀ ਬੱਕਰੀ ਵੇਚ ਦੇਣਾ ਤੇਰੀ।
ਚੱਲ।
ਕਿਉਂ ਨਹੀਂ ਚੱਲਦੀ?
ਕਰ ਫਰਕ ਆ।
ਕਾਹਤੋਂ ਨਹੀਂ ਚੱਲਦੀ? ਕਿਉਂ ਨਹੀਂ ਚੱਲਦੀ?
ਹੁਣ ਮੀਆਂ ਕਾ ਗੱਲ ਪਤਾ, ਇਹ ਕਹਿੰਦਾ ਕਸ਼ਮੀਰ ਤੇ ਆਇਆ, ਇੱਧਰ ਵੀ ਗੱਡੀ ਡੇਢ ਸੌ
ਕਸ਼ਮੀਰ 'ਚ ਜਾਊ, ਖਰਚਾ ਬਹੁਤ ਪਊਗਾ। ਇੱਕ ਬੱਚਾ ਵਧੀਆ, ਬੱਚੇ ਦੇ ਸਿਰ ਤੇ ਲੈਨੇ ਆ ਬੱਕਰੀ, ਬੱਚਾ ਸੋਹਣਾ ਹੈ।
ਬੱਚਾ ਵਧੀਆ, ਬੱਕਰੀ ਵੀ ਮਾੜੀ ਨਹੀਂ।
ਹੋਰ ਦੇਣੀ ਕਿੰਨੇ ਦੀ ਹੈ? ਉਹ ਦੇਣੀ ਕਿੰਨੇ ਦੀ ਹੈ?
ਸਮਝਿਆ ਗੱਲ ਨੂੰ? ਜੇ ਬੱਕਰੀ ਦਾ ਕੱਦ ਛੋਟਾ ਤਾਂ ਥਣ ਵੀ ਸਾਲੀ ਦਾ ਲੱਖ ਰੁਪਈਆ ਨਾਲ ਦਾ ਲੱਗੇ ਹੋਣਾ।
ਓਏ ਕੱਦ ਨੂੰ ਨਾ ਦੇਖ, ਜਾਤ ਨਸਲ ਦੇਖ।
ਹੱਲੇ ਵੀ ਦੇਖ ਭਾਂਡਾ ਕਿਆ ਕਹਿੰਦਾ। ਮਲਾਈ ਮ- ਮਲਾਈ ਵਰਗੀ ਬੱਕਰੀ ਪਈ ਆ, ਹੱਥ ਫੇਰ ਦੇ ਕੇ ਕਹੀ।
ਥਣ ਚੱਡਾ ਵਧੀਆ, ਭਾਂਡਾ ਵਧੀਆ। ਓਏ ਹੱਥ ਫੇਰਿਆ ਹੈ ਤੇਰੇ ਤੇ ਵੀ, ਤੂੰ ਵੀ ਤੇਰੀ ਮਾਂ ਨੇ ਗੋਰਾ ਚਿੱਟਾ ਜੰਮਿਆ, ਤੂੰ ਕਿਹੜਾ ਕਾਲਾ ਹੈ?
ਹਾਂ, ਬਸ ਫਿਰ ਜਿੰਨੇ ਦੀ ਬੱਕਰੀ ਆ ਉਨੇ ਦੀ ਮੰਗ, ਕੱਚੀ ਨਹੀਂ ਮੰਗੋ। ਪੈਸਾ ਨਹੀਂ, ਮੈਂ ਰਸਤਾ ਪੱਕਾ ਦਿੱਤਾ, ਪੱਕਾ ਤੁਹਾਨੂੰ ਦੱਸਿਆ ਤਾਂ ਹੈ ਰਾਜੂ।
ਫਿਰ ਤੂੰ ਵੀ ਦੱਸ ਦੇ ਪੱਕੀ। ਨਾ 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 ਨਾ, ਐ ਤਾਂ ਤੂੰ ਕਹੀ ਜਾਵੇਂਗਾ।
ਚੱਲ ਪੰਜ ਸੌ ਹੋਰ ਘੱਟ ਦੇ।
ਕਿੰਨੇ ਚੋਂ?
ਤੇਈ ਸਾਢੇ ਬਾਈ, ਸਾਢੇ ਬਾਈ।
ਸਾਢੇ ਬਾਈ। ਕੋਈ ਸਾਢੇ ਬਾਈ ਦੀ ਨਹੀਂ ਦੇਣੀ ਹੈ, ਦੇਈ ਨਹੀਂ ਦੇਣੀ ਜਮੀ ਨਾ ਦੇਈ। ਉੱਨੀ ਹਜ਼ਾਰ ਦੀ ਬੱਕਰੀ ਹੋ ਗਈ, ਚੱਕ।
ਨਹੀਂ ਚੱਲਦੀ, ਨਹੀਂ ਰਾਜੂ, ਫਰਕ ਆਉਂਦੀ ਆ, ਫਰਕ ਪਾਉਂਦੀ ਵੀਰੇ।
ਕਿਉਂ ਨਹੀਂ ਚੱਲਦੀ? ਓਏ ਦੂਰ ਜਾਊਗੀ,
ਦੂਰ ਵੀ ਜਾਊਗੀ, ਉਹ ਵੀ ਮਾਰਿਆ ਜਾਊਗਾ ਗਰੀਬ ਬੰਦਾ।
ਉਹ ਤਾਂ ਮਾਰੇ ਹੀ ਜਾਊ।
ਬਾ ਫਿਰ ਚੱਕਰ ਤਾਂ ਇਹੀ ਆ। ਹੁਣ ਪਤਾ ਗੱਲ ਕਿਆ, ਉਹ ਵੀ ਪੰਤਾਲੀ ਸੌ ਰੁਪਇਆ ਲੈ ਲਿਆ ਗੱਡੀ ਵਾਲੇ ਨੇ।
ਜਿਉਂਦਾ ਹੁੰਦਾ ਹੀ ਨਹੀਂ, ਜਿਉਂਦਾ ਨਹੀਂ ਹੁੰਦਾ। ਤੂੰ ਐ ਜਿਉਂਦਾ ਤਾਂ ਹਰਾ ਰਹਿਣੇ ਜਿਹੜਾ ਹਰ ਟਾਈਮ।
ਸਮਝ ਗਿਆ ਗੱਲ? ਪੰਤਾਲੀ ਸੌ ਰੁਪਇਆ ਦਾ ਉਹਨੇ ਵੀ ਗੱਡੀ ਦਾ ਲਾ ਕੇ ਕਰਾਇਆ।
ਉਹਨੂੰ ਭਗਤ ਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਕਾਸੇ ਦਾ ਜ਼ਿਆਦਾ।
ਉਹ ਫਿਰ ਗੱਲ ਤਾਂ ਫਿਰ ਉਹੀ ਆ ਗਈ।
ਉਹਦਾ ਭਗਤ ਬੰਦਾ, ਉਹਨੂੰ ਕੀ ਪਤਾ, ਆਦਾ ਕਮਲਾ ਹੈ।
ਕਮਲਾ ਬਸ ਵੀ ਜਿਹੜੀ ਜਿਹੜਾ ਦੋ ਰੁਪਇਆ ਪਾਉਂਦੀ ਉਹਦੇ ਵੀ ਅੰਦਰ ਲੱਗੂਗੇ।
ਉਹਨੂੰ ਸੌਦਾ ਵੇਚਣ ਦਾ ਹੀ ਪਤਾ ਨਹੀਂ। ਉਹ ਅਠਾਈ ਹਜ਼ਾਰ ਮੰਗੀ ਖੜਾ, ਐ ਨਹੀਂ ਵਿਕਦੀ ਹੁੰਦੀ।
ਫਿਰ ਉਹੀ ਗੱਲ ਆ।
ਹਾਂ ਉਹ ਯਾਰ ਐ ਕਰ, ਛੱਡ, ਕੋਈ ਬਾਈ ਦੀ ਨਹੀਂ, ਕੋਈ ਤੇਈ ਦੀ ਨਹੀਂ, ਪੂਰੀ ਵੀਹ ਹਜ਼ਾਰ ਦੀ ਬੱਕਰੀ ਮੁੱਕ ਗਈ।
ਜਾਂ ਇੱਕੀ ਹਜ਼ਾਰ ਦੀ ਬੱਕਰੀ ਦਊਗਾ ਰਾਜੂ, ਬਤਾ
ਓਏ ਕੋਈ ਤੂੰ ਪਰੇ ਹੋ, ਦਫਾ ਹੋ, ਬੱਕਰਾ ਲਿਆ ਖੋਲ ਕੇ।
ਇੱਕੀ ਹਜ਼ਾਰ ਦੀ ਬੱਕਰੀ
ਹਾਂ, ਬੱਚਾ ਲਿਆ ਖੋਲ ਕੇ। ਕਿਉਂ ਸ਼ਿੰਗਾਰ ਮਾੜੀ ਐ? ਵੀਹ ਹਜ਼ਾਰ ਦੀ ਵੇਚੀ ਐ, ਕੋਈ ਬਾਈ ਨਹੀਂ ਦੇਣਾ ਤੈਨੂੰ।
ਹੁਣ ਇੱਥੇ ਦੇ ਫਰਕ ਆਵਾਂਗੇ।
ਬੱਚਾ ਲਿਆ ਖੋਲ ਕੇ। ਉਹ ਕਿਉਂ ਨਹੀਂ ਚੱਲਣੀ?
ਬੰਦਾ।
ਮੈਂ ਤਾਂ ਵੀਹ।
ਨਾ ਦੇ ਯਾਰ, ਫਿਰ ਮੋੜ ਸਾਈ ਬੰਦ ਯਾਰ, ਛੱਡਤੀ ਯਾਰ।
ਫਿਰ ਇਹਨੂੰ ਰਾਜੂ ਛੱਡੋ ਪਰੇ ਫਿਰ। ਹੁਣ ਤੈਨੂੰ ਪੱਕਾ ਨਿਸ਼ਾਨਾ ਲਾ ਦੇ ਵਿੱਚ ਬੱਕਰੀ ਚੱਲੇ।
ਯਾਰ ਪੱਕਾ ਨਿਸ਼ਾਨਾ ਲਾਤਾ, ਐਡੀ ਵੀ ਉਹ ਨਹੀਂ ਹੈਗੀ ਮੇਰੇ।
ਹੁਣ ਤੂੰ ਕਿਉਂ ਕਮਲਾ ਹੋਇਆ?
ਓਏ ਛੋਟੇ ਛੋਟੇ
ਉਹ ਵਧੀਆ ਵਧੀਆ ਬੱਕਰੀ ਵਧੀਆ ਨਾ ਹੋ।
ਫੇਰ ਸਾਨੂੰ ਪੈਸੇ ਦੇਣ ਵਕਤ ਨਕਾਤ ਕਰ ਦੇਗਾ ਵੀ ਅਸੀਂ ਨਹੀਂ ਦਿੰਦੇ ਦੋ ਰੁਪਏ ਤੈਨੂੰ ਰਾਜੂ।
और राजू यहाँ का कोई माल है, कोई बात नहीं है।
ਦੇ ਦੇ ਬੱਕਰੀ ਇਹਨਾਂ ਨੂੰ ਆਈ ਕਰ।
ਹਾਂ ਰਹਿਣ ਦੀਏ, ਤੂੰ ਕਹੇਗਾ ਮੇਰੀ ਬੱਕਰੀ ਨਹੀਂ ਵੇਚੀ, ਤੇਰੇ ਨਾਲ ਪੁਰਾਣੀ ਲਿਹਾਜ਼ ਹੈ। ਪੁਰਾਣੀ ਲਿਹਾਜ਼ ਤੇਰੀ ਮਾਰਦੀ ਹੈ ਤੇਰੀ,
ਹੁਣ ਮੈਂ ਹੁਣ ਵੀ ਕਹਿੰਦਾ ਮੈਂ ਉਰੇ ਬੈਠਾ, ਰੁਪਈਏ ਮੇਰੇ ਕਰਕੇ ਲੱਗ ਗਏ ਤਰ੍ਹਾਂ ਤਰ੍ਹਾਂ ਦੇ ਬੱਕਰੀ ਇਹ ਤਜਰਬਾ ਗੱਲ ਦਾ ਮੰਨ ਕੇ ਲਵਾ ਵੀ
ਤੇਰੇ ਕਰਕੇ। ਮੇਰਾ ਪੰਜ ਸੌ ਦੇਣ ਵਕਤ ਵੀ ਕਹੇਗਾ ਮੈਂ ਨਹੀਂ ਦਿੰਦਾ ਬਾਈ ਰਾਜੂ, ਮੈਂ ਬੜੇ ਬੱਕਰੀ ਤੋਂ ਸੌਦੇ ਚੋਂ ਪੰਜ ਸੌ ਹੀ ਲੈਣਾ, ਸੌਦਾ ਮੈਥੋਂ ਕਰਾਵੇ ਬੇਸ਼ੱਕ ਨਾ ਕਰਾਵੇ ਕੋਈ, ਹਾਂ ਨਾ ਕਰਾਵੇ, ਵਿਹਲੇ ਹੀ ਬੈਠਾ ਰੂ।
ਸਮਝ ਗਿਆ। ਮੈਂ ਵੀ ਵਧੀਆ ਬੱਚੀ ਅੱਖਾਂ ਵਿੱਚ ਦੇ। ਹੁਣ ਨਾ ਕਰ ਪਤਾ ਮੈਂ ਤੈਨੂੰ ਕਹਿੰਦੀ ਖਿੱਚਣੇ ਦਾ, ਮੈਂ ਦੱਸ ਦੇ ਪੱਕਾ ਰਸਤਾ ਤੈਨੂੰ
ਲਿੱਦ ਖਾਣੀ ਆ ਹਾਥੀ ਦੀ ਖਾਓ, ਢਿੱਡ ਭਰੇ ਨਹੀਂ ਨਾ ਖਾਓ।
ਠੀਕ ਹੈ ਨਾ ਗੱਲ?
ਓਏ ਓਏ ਸਾਡੇ ਬੱਕਰੀ ਪਸੰਦ ਹੈ, ਇਹਨੇ ਸੌਂ ਖਾ ਲਈ ਪਰ ਆਪਾਂ ਨਹੀਂ ਖਾਂਦੇ, ਉਹ ਨਹੀਂ ਦੇਣਗੇ ਪੰਜ ਸੌ ਮੈਂ ਹੋਰ ਦਊਂ।
ਜਿੱਥੇ ਨਿਸ਼ਾਨਾ ਮਾਰਦਾ ਠੀਕ।
ਸਾਡੇ ਵੀਹ ਦੀ ਹੋ ਗਈ, ਖੋਲ ਬੱਕਰੀ ਲੈ ਜਾਓ। ਇਹ ਯਾਰਾਂ ਦੇ ਸੌਦੇ ਨੇ, ਮੈਂ ਕਦੇ ਕਿਸੇ ਦੀ ਬੱਕਰੀ ਕੱਚੀ ਕਰਕੇ ਛੱਡੀ ਨਹੀਂ ਹੈਗੀ। ਆਲਾ ਕਹਿੰਦਾ ਰਾਜੂ ਕੱਚਾ ਮੁੱਲ ਲਾ ਕੇ ਛੱਡ ਗਿਆ,
ਬੱਕਰੀ ਵਿਕੂ ਵੀ ਪੂਰੇ ਪੈਸੇ ਨਾਲ।
ਪੂਰੇ ਪੈਸਿਆਂ ਦੀ ਵਿਕ ਗਈ।
ਨਾ ਨਾ ਪੂਰਾ ਬੱਕਰੀ ਚੰਗੀ ਆ, ਉਹੀ ਗੱਲ ਆ, ਫੁੱਲ ਰੁਪਏ ਦੀ ਬੱਕਰੀ ਆ, ਰਮਣੀ ਦੇ ਉੱਪਰ ਉੱਤੇ ਜਾਈ ਤੇ ਆਪਣੀ
ਹਾਂ ਹਾਂ ਪੂਰੇ ਪੈਸਿਆਂ ਦੀ ਵੇਚਤੀ ਬੱਕਰੀ।
ਬੱਕਰੀ ਰਾਤ ਨੂੰ ਬੈਠੇ ਨਾ ਬੱਕਰੀ ਹੈ।
ਜੇ ਹਜੇ ਵੀ ਨਹੀਂ ਦੇਣੀ ਨਾ ਦੇ,
ਉਹਨੇ ਬੱਕਰੀ ਸਹੀ ਆ, ਫਿਰ ਇੱਥੇ ਵਿਕਣੀ।
ਹੁਣ ਚੱਲੇ ਯਾਰ, ਨਹੀਂ ਦੇਣੀ ਤੇਰੀ ਮਰਜ਼ੀ ਹੈ, ਕੋਈ ਧੱਕਾ ਨਹੀਂ ਤੇਰੇ ਨਾਲ। ਕਿਉਂ ਵੀ
ਚੱਲ ਕੋਈ ਨਾ, ਪੈਸੇ ਦੇ ਦੇਣਗੇ ਮਿੰਟੋ ਤੇ।
ਪੈਸੇ ਦਵਾਂਗੇ, ਪੈਸੇ ਨਹੀਂ ਰੱਖਦੇ ਤੇਰੇ, ਪੈਸੇ ਤੇਰੇ ਮਿਲਣਗੇ। ਲਿਆਓ ਜੀ ਸਾਈ ਵਾਲਾ ਮੋੜ ਦੇ ਪੁੱਠਾ, ਕਸ਼ਮੀਰ ਚੋਂ ਕਰਾ ਕੇ ਲਿਆਂਦਾ ਨੋਟ ਨੂੰ ਕੁਛ, ਸਾਰੇ ਇਸੇ ਨਾਲ ਸੌਦੇ ਕਰੇ ਨੇ।
ਹਾਂ, ਕਿਤੇ ਹੋਰ ਇਹਨੂੰ ਹੋ ਜਵੇ ਕੁਝ ਔਖਾ
ਹਾਂ ਜੇ ਕੁਛ ਹੋਰ ਨਾ ਹੋ ਜੇ ਤੈਨੂੰ। ਲੈ ਬਾਈ ਓਏ,
ਨੋਟ ਸਾਰਾ ਚੜ ਜਾਂਦਾ ਏ।
ਲੈ ਬਾਈ ਓਏ, ਉਰੇ ਆ ਜਾ, ਉਧਰ ਮੂੰਹ ਕਰ ਲੈ ਮੁੰਡੇ ਦੇ। ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ
ਸਾਡੇ ਵੀਹ ਦਿਨ।
ਇਹ ਜਗਾਰ ਨੂੰ
ਪੰਦਰਾਂ ਸੋਲਾਂ ਸਤਾਰਾਂ ਅਠਾਰਾਂ
ਉਹ ਚਾਚੀ ਜਾਣਦੇ ਬਸ ਬਸ
ਉਹ ਭਾਈ ਗਿਆਨ ਨਹੀਂ ਤਾਂ
ਉਧਰੇ ਇਲਾਕੇ ਵਿੱਚ ਮਾਰਦੇ ਇਹਨੂੰ
ਉੱਨੀ ਵੀਹ, ਆ ਸਾਢੇ ਵੀਹ। ਖੁਸ਼ ਹੈ? ਖੁਸ਼ ਹੋ ਕੇ ਦੇ। ਚਾਰ ਬੰਦਿਆਂ ਚ ਕੰਮ ਨਹੀਂ ਕਰਦੇ, ਕਹਿ ਕੇ ਲੈਂਦੇ ਆ, ਦਲਾਲੀ ਨਹੀਂ ਲੈਂਦੇ ਨੀ।
ਨਾ ਬਾਈ ਤੇਰੀ ਬਣਦੀ ਆ।
ਕਿਉਂ ਬਾਬਾ ਜੀ?
ਹਾਂ।
ਚੱਲ ਹੁਣ
ਆਜਾ ਪਰਚੀ ਬਣਾ ਲੈਂਗੇ। ਬਣਦੀ ਆ, ਉਹ ਤਾਂ ਬਣਦੀ
ਹਾਂ, ਇਹ ਤੇਰੇ ਮੂੰਹ ਨੂੰ ਦਰਸ਼ਨ ਆ, ਬੱਕਰੀ ਵਿਕ ਗਈ, ਸਾਵਾਂ ਬੰਦਾ ਹੈ ਤੂੰ।
ਨਾ ਨਾ ਕੋਈ ਗੱਲ ਕਰ ਨਾ ਕੋਈ ਗੱਲ
ਅਸੀਂ ਵੀ ਬੰਦਾ ਕਮਾਉਂਦਾ ਦੇਖਦੇ ਆ ਸ਼ੰਗਾਨ ਵਾਂਗੂ।
ਅੱਛਾ, ਮਾਲ ਵੀ ਖਾਸ ਬੰਦਿਆਂ ਦਾ ਵਿਕਦਾ ਹੈ।
ਆ ਸ਼ਿੰਗਾਰ ਨੂੰ ਦੇਣੀ ਓ ਰਾਜੂ, ਆ ਸ਼ਿੰਗਾਰ ਨੂੰ ਦੇਣੀ ਆਪਾਂ।
ਹੁਣ ਨਹੀਂ ਮਾਲ ਨਹੀਂ ਵਿਕਦਾ ਛੇ- ਛੇਤੀ ਹਰੇਕ ਦਾ। ਇਹ ਸ਼ਿੰਗਾਰ ਨੂੰ ਦੇ ਦਾਂਗੇ। ਇਹ ਕੀ ਪੱਠ ਮਾੜੀ ਹੈ?
ਨਾ ਤਾਂ ਬਣ ਚੰਗੀ ਆ।
ਪੱਠ ਗੁਲਾਬੀ ਹੈ। ਆ ਜਾ ਖਾਨ, एक उससे श्रृंगार से लेंगे बकरी अच्छी। खड़ी रहने दो पर्ची।